ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਵਾਲੀ ਬੰਦੀ ਛੋੜ ਦਿਵਸ ਹੈ। ਮੈਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਸਮੁੱਚੇ ਗੁਰੂ ਖਾਲਸਾ ਪੰਥ ਨੂੰ, ਸਮੁੱਚੇ punjab ਨੂੰ ਇਸ ਪਾਵਨ ਪੁਰਬ ਦੀਆਂ ਬਹੁਤ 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 ਵਧਾਈਆਂ ਦਿੰਦਾ। ਜਿੱਥੇ ਇਸ ਪਰਬ ਦਾ ਸੰਬੰਧ ਜਿਹੜਾ ਹੈ ਉਹ ਹਿੰਦੂ ਧਰਮ ਦੇ ਨਾਲ ਹੈ ਔਰ ਹਿੰਦੂ ਜਿਹੜੇ ਨੇ ਵੱਡੀ ਗਿਣਤੀ 'ਚ ਸ਼ਰਧਾ ਉਤਸ਼ਾਹ ਸਹਿਤ ਪੂਰੇ ਭਾਰਤ ਜਾਂ ਵਿਦੇਸ਼ਾਂ 'ਚ ਜਿੱਥੇ ਵੀ ਕਿਤੇ ਵਸਦੇ ਨੇ, ਪੁਰਬ ਨੂੰ ਮਨਾਉਂਦੇ ਨੇ। ਉੱਥੇ ਸਿੱਖ ਇਸ ਨੂੰ ਬੰਦੀ ਛੋੜ ਦਿਵਸ ਦੇ ਰੂਪ ਦੇ ਵਿੱਚ ਮਨਾਉਂਦੇ ਨੇ, ਕਿਉਂਕਿ ਮੰਨਿਆ ਜਾਂਦਾ ਹੈ ਕਿ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾਅ ਹੋ ਕੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਤੇ ਉਹਨਾਂ ਦੀ ਆਮਦ ਦੇ ਉੱਤੇ ਵੱਡੀ ਗਿਣਤੀ 'ਚ ਇਸ ਦਿਹਾੜੇ ਦੇ ਉੱਤੇ ਸਿੱਖ ਜਿਹੜੇ ਆ ਇਕੱਠੇ ਹੋਏ ਔਰ ਖੁਸ਼ੀਆਂ ਮਨਾਈਆਂ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਮੇਂ ਵਿਸਾਖੀ ਦੇ ਜੋੜ ਮੇਲੇ ਪ੍ਰਾਰੰਭ ਹੋਏ ਸਨ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਮੇਂ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ, ਦੀਵਾਲੀ ਦੇ ਜੋੜ ਮੇਲੇ ਜਿਹੜੇ ਨੇ ਉਹ ਵੀ ਆਪਾਂ ਨੂੰ ਮਨਾਉਣੇ ਚਾਹੀਦੇ ਨੇ, ਕਿਉਂਕਿ ਵਿਸਾਖੀ ਦੇ ਜੋੜ ਮੇਲੇ ਮੌਕੇ ਆਪਾਂ ਇਕੱਠੇ ਹੁੰਨੇ ਆ ਸਾਲ ਦੇ ਵਿੱਚ ਇੱਕ ਵਾਰ, ਕਿਉਂ ਨਾ 6 ਮਹੀਨੇ ਬਾਅਦ ਆਪਾਂ ਜਿਹੜਾ ਹੈ ਉਹ ਜੋੜ ਮੇਲੇ ਜਿਹੜੇ ਹੈ ਉਹ ਹੋਰ ਮਨਾਇਆ ਕਰੀਏ। ਤਾਂ ਮਹਾਰਾਜ ਨੇ ਪ੍ਰਵਾਨਗੀ ਦਿੱਤੀ। ਇੱਕ ਵਿਸਾਖੀ ਦੇ ਜੋੜ ਮੇਲੇ ਮੌਕੇ ਪੰਥ ਇਕੱਠਾ ਹੁੰਦਾ, ਸਿੱਖ ਇਕੱਠੇ ਹੁੰਦੇ, ਤੇ ਦੂਸਰਾ ਫਿਰ ਦੀਵਾਲੀ ਦੇ ਜੋੜ ਮੇਲੇ ਮੌਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸਿੱਖ ਜਿਹੜੇ ਆ ਉਹ ਇਕੱਠੇ ਹੋਣੇ ਪ੍ਰਾਰੰਭ ਹੋਏ। ਇਕੱਠੇ ਹੁੰਦੇ, ਦੀਵਾਨ ਸਜਦੇ, ਖੁਸ਼ੀਆਂ ਮਨਾਉਂਦੇ, ਲੰਗਰ ਜਿਹੜੇ ਆ ਛਕਦੇ, ਤਿਆਰ ਕਰਦੇ, ਸੇਵਾ ਕਰਦੇ, ਗੁਰੂ ਜੀ ਦੇ ਦਰਸ਼ਨ ਕਰਦੇ, ਗੁਰੂ ਜੀ ਦੇ ਪ੍ਰਵਚਨ ਸੁਣਦੇ, ਕੀਰਤਨ ਸੁਣਦੇ, ਕਥਾ ਸੁਣਦੇ, ਇੱਕ ਦੂਸਰੇ ਨਾਲ ਮੇਲ ਮਿਲਾਪ ਕਰਦੇ। ਇਹਨਾਂ ਜੋੜ ਮੇਲਿਆਂ ਮੌਕੇ ਗੁਰੂ ਕਾਲ ਦੇ ਵਿੱਚ ਜਿੱਥੇ ਵੀ ਸਤਿਗੁਰੂ ਜੀ ਹੁੰਦੇ, ਉੱਥੇ ਇਸ ਪਰਬ ਦੇ ਮੌਕੇ ਦੇ ਉੱਤੇ ਤੇ ਵਿਸਾਖੀ ਦੇ ਪਰਬ ਦੇ ਮੌਕੇ ਦੇ ਉੱਤੇ ਸਿੱਖ ਜ਼ਰੂਰ ਇਕੱਠੇ ਹੋ ਕੇ ਪਹੁੰਚਦੇ, ਦਰਸ਼ਨ ਕਰਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ ਜਦੋਂ ਪੰਥ ਵਿਖੜੇ ਹਾਲਾਤਾਂ ਵਿੱਚੋਂ ਗੁਜ਼ਰ ਰਿਹਾ ਸੀ, ਤਾਂ ਉਸ ਵੇਲੇ ਵੀ ਸਿੱਖ ਜਿਹੜੇ ਆ ਉਹ ਇਸ ਦਿਨ ਦੇ ਮੌਕੇ ਦੇ ਉੱਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਇਕੱਠੇ ਹੁੰਦੇ, ਖੁਸ਼ੀਆਂ ਸਾਂਝੀਆਂ ਕਰਦੇ, ਇੱਕ ਦੂਸਰੇ ਨੂੰ ਮਿਲਦੇ, ਇੱਕ ਦੂਸਰੇ ਨਾਲ ਗੱਲਾਂ ਬਾਤਾਂ ਕਰਦੇ, ਇੱਕ ਦੂਸਰੇ ਦਾ ਦੁੱਖ ਸੁੱਖ ਪੁੱਛਦੇ, ਹਾਲ ਚਾਲ ਜਾਣਦੇ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਦਾ ਸੰਬੰਧ ਵੀ ਇਸ ਦਿਹਾੜੇ ਦੇ ਨਾਲ ਹੀ ਹੈ, ਕਿਉਂਕਿ ਭਾਈ ਮਨੀ ਸਿੰਘ ਜੀ ਨੇ ਸਰਕਾਰ ਤੋਂ ਪ੍ਰਵਾਨਗੀ ਲਈ ਕਿ ਸਾਨੂੰ ਇਕੱਠੇ ਹੋਣ ਦਿਓ ਭਾਈ, ਅਸੀਂ ਮੇਲੇ ਕਰਨੇ ਨੇ। ਸਰਕਾਰ ਨੇ ਕਿਹਾ 10,000 ਰੁਪਈਆ ਜਿਹੜਾ ਤੁਹਾਨੂੰ ਟੈਕਸ ਦੇਣਾ ਪਏਗਾ। ਕਹਿੰਦੇ ਦੇ ਦਿਆਂਗੇ। ਸੱਦੇ ਪੱਤਰ ਭੇਜ ਦਿੱਤੇ ਗਏ ਸਿੱਖਾਂ ਨੂੰ, ਪਰ ਹੋਇਆ ਕੀ ਹੈ ਕਿ ਸਰਕਾਰ ਦੀ ਨੀਅਤ ਬਦਲ ਗਈ, ਕਤਲੇਆਮ ਕਰਨ ਦਾ ਸਰਕਾਰ ਨੇ ਫੈਸਲਾ ਕਰ ਲਿਆ, ਵਿਉਂਤਬੰਦੀ ਕਰ ਲਈ। ਭਾਈ ਮਨੀ ਸਿੰਘ ਜੀ ਨੂੰ ਪਤਾ ਲੱਗਿਆ, ਉਹਨਾਂ ਨੇ ਸੱਦੇ ਪੱਤਰ ਭੇਜ ਕੇ ਥਾਂ ਥਾਂ ਸਿੱਖਾਂ ਨੂੰ ਫਿਰ ਰੋਕ ਦਿੱਤਾ। ਸਰਕਾਰ ਨੇ 10,000 ਮੰਗਿਆ, ਭਾਈ ਸਾਹਿਬ ਜੀ ਕਹਿਣ ਲੱਗੇ 10,000 ਕਾਹਦਾ, ਜਦੋਂ ਜੋੜ ਮੇਲ ਕੀਤੇ ਨਹੀਂ ਅਸੀਂ, ਤੁਸੀਂ ਇਕੱਠੇ ਨਹੀਂ ਹੋਣ ਦਿੱਤਾ।
ਤੇ ਭਾਈ ਮਨੀ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ। ਇਸ ਦਿਹਾੜੇ ਦੇ ਨਾਲ ਉਹਨਾਂ ਦੀ ਸ਼ਹਾਦਤ ਦਾ ਸੰਬੰਧ ਹੈ। ਮਿਸਲਾਂ ਦੇ ਸਮੇਂ ਵੀ ਜਿੱਥੇ ਵੀ ਕਿਤੇ ਮਿਸਲਾਂ ਵਿਚਰਦੀਆਂ ਸਨ, ਉਹ ਇਸ ਜੋੜ ਮੇਲੇ ਮੌਕੇ ਇਕੱਠੀਆਂ ਹੁੰਦੀਆਂ ਸੀ। ਆਪਣੇ ਆਪਣੇ ਜਿਹੜੇ ਆ ਕੋਈ ਨਿੱਜੀ ਮਤਭੇਦ ਹੁੰਦੇ ਸੀ, ਕੋਈ ਇਲਾਕਿਆਂ ਨੂੰ ਲੈ ਕੇ ਮਤਭੇਦ ਹੁੰਦੇ ਸੀ, ਉਹ ਮਤਭੇਦ ਦੂਰ ਕੀਤੇ ਜਾਂਦੇ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ। ਔਰ ਨਾਲ ਹੀ ਸਾਰੇ ਇਕੱਠੇ ਹੋ ਕੇ ਇੱਕ ਦੂਸਰੇ ਦਾ ਹਾਲ ਚਾਲ ਪੁੱਛਦੇ ਸੀ, ਦੁੱਖ ਦਰਦ ਵੰਡਾਉਂਦੇ ਸੀ, ਅਲੱਗ-ਅਲੱਗ ਆਉਂਦੇ ਸੀ, ਇਕੱਠੇ ਹੋ ਕੇ ਜਾਂਦੇ ਸੀ। ਏਕਤਾ, ਏਕਾ, ਇਤਫਾਕ ਇਹ ਸਿੱਖਾਂ ਦੇ ਵਿੱਚ ਜਿਹੜਾ ਹੈ ਇਸ ਦਿਨ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਸੀ। ਖੁਸ਼ੀਆਂ ਮਨਾਈਆਂ ਜਾਂਦੀਆਂ ਸੀ, ਦੀਵਾਨ ਸਜਾਏ ਜਾਂਦੇ ਸੀ, ਲੰਗਰ ਚੱਲਦੇ ਸੀ ਔਰ ਰਾਜਨੀਤਿਕ ਧਾਰਮਿਕ ਫੈਸਲੇ ਜਿਹੜੇ ਉਹ ਕੀਤੇ ਜਾਂਦੇ ਸੀ। ਇਸ ਲਈ ਇਹ ਪਰਵ ਜਿਹੜਾ ਬੜਾ ਅਹਿਮ ਹੈ ਸਿੱਖਾਂ ਵਾਸਤੇ। ਮੈਂ ਇੱਕ ਵਾਰੀ ਫੇਰ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ, ਸਮੁੱਚੇ ਗੁਰੂ ਖਾਲਸਾ ਪੰਥ ਤੇ ਪੂਰੇ punjab ਨੂੰ ਇਸ ਮਹਾਨ ਪਰਵ ਦੀਆਂ ਬਹੁਤ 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 ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।